ਕੀ ਤੁਹਾਡੇ ਵੀ ਚਾਵਲ ਬਚ ਜਾਂਦੇ ਨੇ? ਜੇਕਰ ਹਾਂ ਤੇ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਤੇ ਕਿਸ ਤਰ੍ਹਾਂ ਆਪਾਂ ਅੱਜ ਦੇ ਚੌਲਾਂ ਨੂੰ ਆਪਾਂ ਵਰਤੋਂ ਵਿੱਚ ਲਿਆਂਦਾ ਹੈ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਓ।
ਗੁਰਦਾਸ ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਕੌੜੇ, ਇੱਕ ਸਪੈਸ਼ਲ ਚੀਜ਼ ਤੋਂ ਬਣਾਵਾਂਗੇ। ਜੇਕਰ ਤੁਹਾਡੇ ਘਰ ਵੀ ਰਾਤ ਦੇ ਬਚੇ ਹੋਏ ਚੌਲ ਬਚ ਜਾਂਦੇ ਨੇ ਤੇ ਤੁਸੀਂ ਉਹਨੂੰ ਖਾਣਾ ਪਸੰਦ ਨਹੀਂ ਕਰਦੇ, ਤੇ ਤੁਸੀਂ ਇਹਨਾਂ ਨੂੰ ਇੱਕ ਨਵੇਂ ਤਰੀਕੇ ਨਾਲ ਬਣਾ ਕੇ ਚੌਲਾਂ ਨੂੰ ਖਾ ਸਕਦੇ ਹੋ। ਉਹ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਦੁਬਾਰੇ ਖਾ ਸਕਦੇ ਹਾਂ ਬਣਾ ਕੇ, ਉਹ ਅੱਗੇ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸ ਦਾਂਗੇ। ਤੇ ਇਹਨਾਂ ਚੌਲਾਂ ਨੂੰ ਵਰਤੋਂ ਵਿੱਚ ਲਿਆਉਣ ਵਾਸਤੇ ਆਪਾਂ ਜੋ ਜੋ ਸਮਾਨ ਲਿਆ ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ। ਤੇ ਪਕੌੜੇ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਤਿੰਨ ਲਏ ਨੇ ਮੀਡੀਅਮ ਸਾਈਜ਼ ਦੇ ਆਲੂ, ਤੇ ਨਾਲ ਹੀ ਇੱਥੇ ਦੋ ਲਈਆਂ ਹਰੀਆਂ ਮਿਰਚਾਂ ਕੱਟ ਕੇ, ਤੇ ਦੋ ਮੀਡੀਅਮ ਸਾਈਜ਼ ਦੇ ਲਏ ਨੇ ਪਿਆਜ਼, ਥੋੜ੍ਹਾ ਜਿਹਾ ਇਹਨਾਂ ਨੂੰ ਮੋਟੇ ਪੀਸਾਂ ਵਿੱਚ ਆਪਾਂ ਪਿਆਜ਼ਾਂ ਨੂੰ ਇਸ ਤਰ੍ਹਾਂ ਕੱਟ ਲਿਆ। ਤੇ ਨਾਲ ਹੀ ਇੱਥੇ ਲਈ ਅੱਧੀ ਕੌਲੀ ਵੇਸਣ ਦੀ। ਵੇਸਣ ਆਪਾਂ ਜਿਹੜਾ ਪਕੌੜਿਆਂ ਵਿੱਚ ਪਾਉਣਾ, ਇਹਨੂੰ ਆਪਾਂ ਆਪਣੇ ਹਿਸਾਬ ਦੇ ਜਿੰਨੀ ਸਾਨੂੰ ਲੋੜ ਹੋਏਗੀ ਉਹਨਾਂ ਆਪ ਹੀ ਅਸੀਂ ਪਾ ਲਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕਰ ਲਾਂਗੇ ਜੀ ਕੱਦੂਕਸ਼ ਆਲੂਆਂ ਨੂੰ। ਆਲੂਆਂ ਆਪਾਂ ਮੋਟੀ ਸਾਈਜ਼ ਤੋਂ ਆਪਾਂ ਕੱਦੂਕਸ਼ ਕਰ ਲਾਂਗੇ। ਤੁਸੀਂ ਚਾਹੋ ਤੇ ਇਹਨਾਂ ਨੂੰ ਪਤਲੇ ਲੰਬੇ ਲੰਬੇ ਪੀਸਾਂ ਵਿੱਚ ਵੀ ਕੱਟ ਸਕਦੇ ਹੋ, ਪਰ ਆਪਾਂ ਜਿਹੜੇ ਅੱਜ ਪਕੌੜੇ ਬਣਾਉਣੇ ਨੇ ਇਹਨਾਂ ਨੂੰ ਆਪਾਂ ਕੱਦੂਕਸ਼ ਕਰਕੇ ਫਿਰ ਬਣਾਵਾਂਗੇ। ਤੇ ਆਲੂਆਂ ਨੂੰ ਆਪਾਂ ਕਰ ਲੈਂਦੇ ਹਾਂ ਜੀ ਸਾਰਿਆਂ ਨੂੰ ਕੱਦੂਕਸ਼। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਆਲੂ ਸਾਨੂੰ ਚਾਹੀਦੇ ਨੇ। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਰਾਤ ਦੇ ਬਚੇ ਹੋਏ ਚੌਲ, ਤੇ ਨਾਲ ਹੀ ਪਾ ਦਾਂਗੇ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਬਾਕੀ ਥੋੜ੍ਹੇ ਜਿਹੇ ਹੋਰ ਮਸਾਲੇ ਪਾਵਾਂਗੇ। ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਆਪਾਂ ਅੱਧਾ ਚਮਚ ਲੂਣ ਦਾ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ, ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ, ਹਰੀਆਂ ਪਾਈਆਂ ਆਪਾਂ ਦੋ, ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ 'ਚ ਚਮਚ ਦਾ ਚੌਥਾ ਹਿੱਸਾ ਜੀਰੇ ਦਾ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਾਬਤ ਧਨੀਆ, ਤੇ ਤਿੰਨ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਵੇਸਣ ਦੇ। ਵੇਸਣ ਦੇ ਨਾਲ ਜਿਹੜੀ ਬਾਈਂਡਿੰਗ ਆ ਉਹ ਬਹੁਤ ਵਧੀਆ ਹੋ ਜਾਂਦੀ ਹੈ ਪਕੌੜਿਆਂ ਦੀ। ਤੇ ਥੋ ਤਿੰਨ ਚਮਚ ਆਪਾਂ ਪਾਵਾਂਗੇ, ਫਿਰ ਬਾਅਦ 'ਚ ਜੇ ਸਾਨੂੰ ਲੋੜ ਹੋਈ ਤੇ ਆਪਾਂ ਹੋਰ ਪਾਵਾਂਗੇ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕਰ ਲੈਂਦੇ ਹਾਂ ਜੀ ਮਿਕਸ। ਪਾਣੀ ਨਹੀਂ ਹਜੇ ਆਪਾਂ ਬਿਲਕੁਲ ਵੀ ਪਾਉਣਾ, ਕਿਉਂਕਿ ਆਲੂ ਪਹਿਲਾਂ ਹੀ ਪਾਣੀ ਛੱਡ ਦਿੰਦੇ ਨੇ, ਨਮਕ ਪਾਇਆ ਆਪਾਂ ਇਸ ਕਰਕੇ। ਤੇ ਪਾਣੀ ਆਪਾਂ ਬਾਅਦ 'ਚ ਪਾਵਾਂਗੇ ਜੀ, ਪਹਿਲਾਂ ਇਹਨੂੰ ਸਾਰਿਆਂ ਨੂੰ ਮਿਕਸ ਕਰ ਲਈਏ।
ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ ਇਹਨਾਂ ਦਾ ਥੋੜੇ ਜਿਹੇ ਗੋਲੇ ਜਿਹੇ ਬਣਾ ਕੇ, ਤੇ ਤੁਸੀਂ ਦੇਖ ਸਕਦੇ ਹੋ ਗੋਲੇ ਆਪਣੇ ਬਣ ਕੇ ਬਿਲਕੁਲ ਇੱਕਦਮ ਤਿਆਰ ਹੋ ਗਿਆ। ਤੇ ਵੇਸਣ ਦੀ ਸਾਨੂੰ ਹੋਰ ਲੋੜ ਨਹੀਂ ਹੈਗੀ ਪਾਉਣ ਦੀ, ਆਪਾਂ ਇੰਨੇ ਵੇਸਣ ਦੇ ਵਿੱਚ ਹੀ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਚੱਲਦੇ ਹਾਂ ਜੀ ਚੁੱਲ੍ਹੇ ਵੱਲ ਪਕੌੜਿਆਂ ਦੀ ਕਰਨ ਤਲਾਈ। ਤੇਲ ਆਪਣਾ ਇੱਧਰ ਹੋ ਗਿਆ ਚੰਗੀ ਤਰ੍ਹਾਂ ਗਰਮ, ਤੇ ਹੁਣ ਆਪਾਂ ਥੋੜੇ ਥੋੜੇ ਆਲੂ ਲੈ ਕੇ ਤੇ ਇਹਨਾਂ ਨੂੰ ਕਰ ਲੈਂਦੇ ਜੀ ਫਰਾਈ। ਬਹੁਤੇ ਮੋਟੇ ਮੋਟੇ ਨਹੀਂ ਆਪਾਂ ਬਣਾਉਣੇ, ਬਿਲਕੁਲ ਛੋਟੇ ਛੋਟੇ ਪਕੌੜੇ ਬਣਾਵਾਂਗੇ। ਪਕੌੜਿਆਂ ਦੀ ਹੁਣ ਇੱਕ ਸਾਈਡ ਤੋਂ ਸੇਕ ਗਏ ਨੇ ਤੇ ਹੁਣ ਇਹਨਾਂ ਨੂੰ ਕਰ ਲੈਣਾ ਜੀ ਇਹਨਾਂ ਦੀ ਸਾਈਡ ਨੂੰ ਚੇਂਜ। ਪਕੌੜੇ ਸੇਕ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਕੱਢ ਲੈਂਦੇ ਆ ਪਲੇਟ ਵਿੱਚ। ਤੇ ਬਾਕੀ ਦੇ ਰਹਿੰਦੇ ਪਕੌੜੇ ਵੀ ਆਪਾਂ ਇਸੇ ਤਰ੍ਹਾਂ ਸਾਰੇ ਕਰ ਲੈਂਦੇ ਆ ਜੀ ਫਰਾਈ। ਤੇ ਲਓ ਜੀ, ਪਕੌੜੇ ਆਪਣੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਪਕੌੜੇ ਬਹੁਤ ਹੀ ਵਧੀਆ ਬਣੇ ਨੇ। ਚੌਲਾਂ ਦੇ ਆਪਣੇ ਕਰਾਰੇ ਪਕੌੜੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਆਵਾਜ਼ ਹੀ ਤੁਸੀਂ ਸੁਣ ਸਕਦੇ ਹੋ ਕਿੰਨੇ ਕਰਾਰੇ ਆਪਣੇ ਪਕੌੜੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ ਰਾਤ ਦੇ ਬਚੇ ਹੋਏ ਚੌਲਾਂ ਦੇ ਪਕੌੜੇ ਬਣਾ ਕੇ ਦੇਖਿਓ। ਪਕੌੜੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੇ ਨੇ। ਤੇ ਅੱਜ ਦੇ ਪਕੌੜਿਆਂ ਨੂੰ ਆਪਾਂ ਕਰਾਂਗੇ ਜੀ ਲਾਲ ਚਟਨੀ ਦੇ ਨਾਲ ਸਰਵ, ਟਮਾਟੋ ਕੈਚਅਪ ਦੇ ਨਾਲ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।